ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਕਰਾਰੀ ਕ੍ਰਿਸਪੀ ਆਲੂ ਪੈਟੀਸ, ਜੋ ਕਿ ਸਭ ਦੀਆਂ ਹੀ ਬਹੁਤ ਫੇਵਰੇਟ ਹੁੰਦੀਆਂ ਨੇ। ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਇਹਨੂੰ ਬਹੁਤ ਪਸੰਦ ਕਰਦੇ ਨੇ। ਤੇ ਚਲੋ ਅੱਜ ਅਸੀਂ ਬਣਾਉਂਦੇ ਹਾਂ ਆਲੂ ਪੈਟੀਸ। ਸਭ ਤੋਂ ਪਹਿਲਾਂ ਅਸੀਂ ਦੋ ਕੱਪ ਮੈਦਾ ਲੈ ਲਾਂਗੇ। ਦੋ ਕੱਪ ਮੈਦਾ ਲੈ ਕੇ ਅਸੀਂ ਵਿੱਚ ਥੋੜਾ ਜਿਹਾ ਇਹਦੇ ਨਮਕ ਪਾ ਲਾਂਗੇ। ਨਮਕ ਪਾਉਣ ਤੋਂ ਬਾਅਦ ਅਸੀਂ ਥੋੜਾ ਜਿਹਾ ਇਹਦੇ ਵਿੱਚ ਆਇਲ ਪਾਵਾਂਗੇ। ਤੁਸੀਂ ਕੋਈ ਵੀ ਲੈ ਸਕਦੇ ਹੋ ਇੱਥੇ ਜਿਹੜਾ ਤੁਸੀਂ ਯੂਜ਼ ਕਰਦੇ ਹੋ ਘਰੇ। ਅਸੀਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਅਸੀਂ ਇੰਨਾ ਕੁ ਆਇਲ ਲੈਣਾ ਕਿ ਅਸੀਂ ਚੈੱਕ ਕਰ ਸਕੀਏ ਕਿ ਆ ਦੇਖੋ ਕਿ ਸਾਡਾ ਇਸ ਤਰ੍ਹਾਂ ਜਦੋਂ ਆਪਾਂ ਹੱਥ 'ਚ ਕਰਦੇ ਹਾਂ, ਇੱਕ ਮੁੱਠੀ ਜੀ ਦੇ ਵਿੱਚੋਂ ਬਣਦਾ ਕਿ ਨਹੀਂ ਬਣਦਾ। ਉਨਾ ਕੁ ਬਸ ਅਸੀਂ ਆਇਲ ਲੈਣਾ, ਜ਼ਿਆਦਾ ਨਹੀਂ ਲੈਣਾ, ਜਿਹਨੂੰ ਆਪਾਂ ਮੋਣ ਵੀ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਗੁੰਨ ਕੇ ਰੱਖ ਲਾਂਗੇ। ਇਹਨੂੰ ਅਸੀਂ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਪਤਲਾ, ਨੋਰਮਲ ਜਿਹਾ ਇਹਦਾ ਡੋ ਤਿਆਰ ਕਰਨਾ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਗੁੰਨ ਕੇ ਥੋੜੀ ਦੇਰ ਲਈ ਰੈਸਟ ਲਈ ਰੱਖ ਲਾਂਗੇ। ਕੋਈ ਇੱਕ ਕੱਪੜਾ ਲਵਾਂਗੇ ਤੇ ਅਸੀਂ ਉਹਦੇ ਨਾਲ ਇਹਨੂੰ ਕਵਰ ਕਰ ਦਾਂਗੇ। ਕਵਰ ਆਪਾਂ ਬਸ ਉਨੀ ਦੇਰ ਤੱਕ ਹੀ ਕਰਨਾ ਜਿੰਨੀ ਦੇਰ ਤੱਕ ਅਸੀਂ ਇਹਦੇ ਵਿੱਚ ਪਾਉਣ ਵਾਲਾ ਮਿਕਸਚਰ ਤਿਆਰ ਕਰਨਾ, ਜਿਹਨੂੰ ਕਿ ਆਪਾਂ ਆਲੂ ਜਿਹੜਾ ਮਿਕਸਚਰ ਵਿੱਚ ਪਾਈਦਾ ਨਾ, ਉਹ ਅਸੀਂ ਤਿਆਰ ਕਰਨਾ। ਇਹਦੇ ਵਾਸਤੇ ਅਸੀਂ ਲੈ ਲਏ ਨੇ, ਮੇਰੇ ਕੋਲ ਥੋੜੇ ਪਏ ਸੀਗੇ ਮਟਰ। ਪਹਿਲਾਂ ਮੈਂ ਜੀਰਾ ਤੇ ਥੋੜਾ ਜਿਹਾ ਅਦਰਕ ਲਸਣ ਦਾ ਪੇਸਟ ਉਹਨੂੰ ਭੁੰਨ ਲਿਆ ਸੀਗਾ। ਫਿਰ ਮੈਂ ਪਾ ਲਿਆ ਇਹਦੇ ਵਿੱਚ ਮਟਰ, ਫਿਰ ਨਮਕ, ਜਿਹੜੇ ਵੀ ਸੁੱਕੇ ਮਸਾਲੇ ਨੇ, ਨਮਕ, ਹਲਦੀ, ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾਇਓ। ਹਰੀ ਮਿਰਚ ਜੇ ਜਾਂ ਕੌੜੀ ਜਾਂ ਜਿਸ ਤਰ੍ਹਾਂ ਵੀ ਤੁਸੀਂ ਖਾਂਦੇ ਹੋ ਉੱਦਾਂ। ਥੋੜੀ ਜਿਹੀ ਦੇਗੀ ਮਿਰਚ ਪਾਈ ਹੈ, ਥੋੜ੍ਹੀ ਹਲਕੀ ਜਿਹੀ ਲਾਲ ਮਿਰਚ ਪਾਈ ਹੈ। ਉਸ ਤੋਂ ਬਾਅਦ ਮੈਂ ਥੋੜੀ ਕੁ ਦੇਰ ਇਹਨੂੰ ਇੱਕ ਮਿੰਟ ਲਈ ਮੈਂ ਇਹਨੂੰ ਮਤਲਬ ਭੁੰਨਿਆ, ਰੋਸਟ ਜਿਹਾ ਕੀਤਾ। ਉਸ ਤੋਂ ਬਾਅਦ ਮੈਂ ਜਿਹੜੇ ਉਬਲੇ ਹੋਏ ਆਲੂ ਸੀਗੇ, ਇਹ ਮੈਂ ਇਹਦੇ ਵਿੱਚ ਲਏ ਨੇ ਤਿੰਨ ਤੋਂ ਚਾਰ ਉਬਲੇ ਹੋਏ ਆਲੂ ਲਏ ਸੀਗੇ ਛੋਟੇ ਵਾਲੇ। ਤੇ ਤੁਸੀਂ ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਕਿ ਜਿਹੜਾ ਨਮਕ ਤੇ ਜੋ ਵੀ ਸਾਡਾ ਆਪਾਂ ਸੁੱਕੇ ਮਸਾਲੇ ਪਾਏ ਨੇ, ਉਹ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਚੰਗੀ ਤਰ੍ਹਾਂ ਮਿਕਸ ਹੋਣ ਨਾਲ ਇੱਕ ਤਾਂ ਜਿਹੜਾ ਸਾਡਾ ਆਲੂ ਆ, ਥੋੜਾ ਜਿਹਾ ਜਿਹੜਾ ਉਹਦਾ ਕੱਚਾਪਨ ਜਿਹਾ ਨਾ, ਉਹ ਬੋਇਲ ਕੀਤਾ, ਉਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਸਾਰੇ ਜਿਹੜਾ ਆਪਣਾ ਹੈਗਾ ਨੂਣ ਮਿਰਚ ਆਪਾਂ ਜੋ ਵੀ ਪਾਇਆ, ਉਹ ਚੰਗੀ ਤਰ੍ਹਾਂ ਇਹਦੇ ਨਾਲ ਮਿਕਸ ਹੋ ਜਾਣਗੇ। ਤੇ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਇਹ ਜਿਹੜੀਆਂ ਆਲੂ ਪੈਟੀਜ਼ ਹੈ, ਮੈਂ ਫਸਟ ਟਾਈਮ ਹੀ ਬਣਾਈਆਂ ਨੇ, ਪਰ ਬਹੁਤ ਹੀ ਸਵਾਦ ਬਣੀਆਂ ਨੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਥੋੜਾ ਜਿਹਾ ਪਿਆ ਸੀ ਮੇਰੇ ਕੋਲ ਪਨੀਰ, ਉਹ ਵੀ ਮੈਂ ਵਿੱਚ ਕਰਤਾ ਐਡ। ਉਹਨੂੰ ਵੀ ਮੈਂ ਥੋੜੀ ਦੇਰ ਲਈ ਹਿਲਾਇਆ, ਇੱਕ ਦੋ ਮਿੰਟ ਵਾਸਤੇ ਮਿਕਸ ਕੀਤਾ ਤੇ ਫਿਰ ਉਸ ਤੋਂ ਬਾਅਦ ਇਹਨੂੰ ਮੈਂ ਦੋ ਮਿੰਟ ਲਈ ਇਦਾਂ ਹੀ ਸਲੋ ਫਲੇਮ ਤੇ ਕਰਕੇ ਇਹਨੂੰ ਮੈਂ ਇੱਕ ਸਾਈਡ ਤੇ ਰੱਖ ਦਿੱਤਾ ਸੀਗਾ। ਮਿਕਸ ਪਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਰ ਲਿਓ ਕਈ, ਕਿਉਂਕਿ ਵਿੱਚ ਜਿਹੜੇ ਆਲੂ ਹੁੰਦੇ ਨੇ ਨਾ, ਉਹ ਮੋਟੇ ਜਿਹੇ ਹੁੰਦੇ ਨੇ, ਉਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਮਿਕਸ ਕਰਿਓ। ਤੇ ਇਹ ਸਾਡਾ ਮਿਕਸਚਰ ਬਣ ਕੇ ਤਿਆਰ ਹੋ ਗਿਆ। ਇਹ 'ਚ ਤੁਸੀਂ ਚੀਜ਼ ਪਾਉਣਾ, ਉਹ ਵੀ ਪਾ ਸਕਦੇ ਹੋ, ਬਟ ਮੈਂ ਪਹਿਲੀ ਵਾਰ ਬਣਾਈ ਆ ਤੇ ਮੈਂ ਥੋੜ੍ਹੀ ਸਿੰਪਲ ਤਰੀਕੇ ਨਾਲ ਬਣਾਈਆਂ ਨੇ। ਤੇ ਇਹ ਸਾਡਾ ਡੋ ਹੁਣ ਤਿਆਰ ਹੋ ਗਿਆ। ਦੇਖੋ, ਸਾਨੂੰ ਇੰਨਾ ਕੁ ਨਰਮ ਇਹ ਡੋ ਚਾਹੀਦਾ। ਇਹਦਾ ਅਸੀਂ ਕੀ ਕਰਾਂਗੇ, ਪਹਿਲਾਂ ਇਸ ਤਰ੍ਹਾਂ ਇਹਨੂੰ ਥੋੜ੍ਹੀ ਕੁ ਦੇਰ ਅਸੀਂ ਜਦੋਂ ਕੀਤਾ ਸੀਗਾ, ਇਹਨੂੰ ਕਵਰ ਉਤਾਰਿਆ ਸੀ ਇਹਦਾ, ਤੇ ਅਸੀਂ ਇਹਨੂੰ ਥੋ ਦੋ ਕੁ ਮਿੰਟ ਇੱਦਾਂ ਮਲ ਕੇ ਦੇਖਿਆ ਸੀਗਾ, ਸੌਫਟ ਹੋ ਗਿਆ। ਅਸੀਂ ਇਹਦੀਆਂ ਨਾ ਸਾਨੂੰ ਜਿੰਨੀਆਂ ਵੀ ਇਹਦੀਆਂ ਲੇਅਰਸ ਚਾਹੀਦੀਆਂ ਨੇ, ਅਸੀਂ ਲੇਅਰਸ ਵਾਸਤੇ ਬਣਾ ਰਹੇ ਹਾਂ। ਮੈਂ ਇਹਦੀਆਂ ਛੇ ਤੋਂ ਸੱਤ ਬਣਾ ਲਈਆਂ ਸੀਗੀਆਂ ਲੇਅਰਸ ਇਹਦੀਆਂ, ਕਿ ਮੈਨੂੰ ਮਤਲਬ ਜਿਹੜੀਆਂ ਪੈਟੀਜ਼ ਦੇ ਉੱਤੇ ਆਪਾਂ ਹੁਣ ਰੋਟੀਆਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਅਸੀਂ ਬਣਾ ਲਈਆਂ ਸੀਗੀਆਂ। ਤੇ ਥੋੜ੍ਹਾ ਥੋੜ੍ਹਾ ਮੈਂ ਇਹਦੇ ਉੱਤੇ ਨਾ ਘਿਓ ਲਾ ਦਿੱਤਾ ਸੀਗਾ। ਘਿਓ ਲਾ ਕੇ ਇੱਕ ਵਾਰ ਮੈਂ ਚੰਗੀ ਤਰ੍ਹਾਂ ਸਾਰਿਆਂ ਨੂੰ ਫੇਰ ਦੁਬਾਰਾ ਤੋਂ ਪ੍ਰੈਸ ਕੀਤਾ। ਤੇ ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਆ, ਜਿਹੜੀ ਪੈਟੀਜ਼ ਦੀ ਲੇਅਰ ਬਣਾਉਂਦੀ ਹੈ, ਜਿਹੜੀ ਮਤਲਬ ਜਿਹਦੇ ਤੋਂ ਉਹ ਖਸਤਾ ਹੁੰਦੀਆਂ ਨੇ, ਉਹਦੇ ਵਾਸਤੇ ਮੈਂ ਲੈ ਲਏ ਨੇ ਤੁਸੀਂ ਮੈਂ ਦੋ ਚਮਚ ਲਏ ਨੇ ਮੈਦੇ ਦੇ ਤੇ ਦੋ ਚਮਚ ਲਏ ਨੇ ਕੋਰਨਫਲਾਵਰ ਦੇ। ਇਹਦੇ ਵਿੱਚ ਅਸੀਂ ਆਪਣਾ ਘਿਓ ਪਾਉਣਾ। ਪਹਿਲਾਂ ਅਸੀਂ ਆਇਲ ਯੂਜ਼ ਕੀਤਾ ਸੀਗਾ, ਕੋਈ ਵੀ ਤੇਲ ਯੂਜ਼ ਕੀਤਾ ਸੀ, ਹੁਣ ਅਸੀਂ ਇਹਦੇ ਵਾਸਤੇ ਯੂਜ਼ ਕਰਨਾ ਘਿਓ। ਇੱਥੇ ਮੈਂ ਦੇਸੀ ਘਿਓ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਕਿਉਂਕਿ ਅਸੀਂ ਘਰ ਬਣਾ ਰਹੇ ਹਾਂ ਤੇ ਥੋੜ੍ਹਾ ਜਿਹਾ ਅਸੀਂ ਹੈਲਦੀ ਹੀ ਬਣਾਵਾਂਗੇ। ਤੇ ਇੱਥੇ ਮੈਂ ਦੇਸੀ ਘਿਓ ਲਿਆ ਤੇ ਇਹਦੇ ਵਿੱਚ ਆਪਾਂ ਦੇਸੀ ਘਿਓ ਇਹਦੇ ਵਿੱਚ ਆਰਾਮ ਨਾਲ ਪੰਜ ਤੋਂ ਛੇ ਚਮਚ ਪੈ ਜਾਂਦੇ ਨੇ। ਤੇ ਤੁਸੀਂ ਇਹਦੀ ਇੱਕ ਸਲਰੀ ਦੀ ਤਰ੍ਹਾਂ ਕਹਿ ਲਓ ਜਾਂ ਥੋੜ੍ਹਾ ਜਿਹਾ ਇੱਕ ਪੇਸਟ ਬਣਾਉਣਾ, ਆਪਾਂ ਸਲਰੀ ਨਹੀਂ, ਇੱਕ ਪੇਸਟ ਕਵਾਂਗੇ, ਇੱਦਾਂ ਦਾ ਪੇਸਟ ਅਸੀਂ ਬਣਾਉਣਾ। ਤੇ ਇੱਦਾਂ ਦਾ ਪੇਸਟ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਫੈਂਟਣਾ ਕਿ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਮਤਲਬ ਉਹ ਨਾ ਰਹਿ ਜੇ, ਕੋਈ ਲੰਪ ਨਾ ਰਹਿ ਜੇ। ਚੰਗੀ ਤਰ੍ਹਾਂ ਇਹਨੂੰ ਆਪਾਂ ਇੱਦਾਂ ਦਾ ਪੇਸਟ ਬਣਾਉਣਾ। ਹੁਣ ਜਿਹੜੀਆਂ ਅਸੀਂ ਉਹ ਰੋਟੀਆਂ ਬਣਾਈਆਂ ਸੀਗੀਆਂ, ਇਹ ਸਾਡੀਆਂ ਚਕਲੇ ਦੇ ਉੱਤੇ ਨਹੀਂ ਆਉਣੀਆਂ, ਕਿਉਂਕਿ ਸਾਨੂੰ ਬਹੁਤ ਵੱਡੀਆਂ ਚਾਹੀਦੀਆਂ ਨੇ। ਤੇ ਤੁਸੀਂ ਨੀਚੇ ਆਪਣਾ ਕੋਈ ਵੀ ਹੈ ਉਹਨੂੰ ਸਾਫ਼ ਕਰਕੇ, ਮੈਂ ਤਾਂ ਆਪਣਾ ਜਿਹੜਾ ਸੀਗਾ ਕਾਊਂਟਰ ਟੇਬਲ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਉੱਤੇ ਹੀ ਮੈਂ ਬਣਾਇਆ। ਤੇ ਇਹ ਤੁਸੀਂ ਇਹਨੂੰ ਲੰਬੀਆਂ ਲੰਬੀਆਂ ਤੁਸੀਂ ਇਹ ਰੋਟੀਆਂ ਨੇ ਜਿਹੜੇ ਆਪਾਂ ਪੇੜੇ ਲਏ ਸੀਗੇ ਵੱਡੇ ਵੱਡੇ, ਉਹਨੂੰ ਚੰਗੀ ਤਰ੍ਹਾਂ ਪਤਲਾ ਪਤਲਾ ਕਰਕੇ ਵੇਲਣਾ। ਜਿੰਨੇ ਵੀ ਅਸੀਂ ਪੇੜੇ ਲਏ ਨੇ, ਅਸੀਂ ਸਾਰਿਆਂ ਨੂੰ ਇਸ ਤਰ੍ਹਾਂ ਹੀ ਵੱਡਾ ਵੱਡਾ ਮਤਲਬ ਗੋਲ ਗੋਲ ਕਰਕੇ ਲੰਬਾ ਲੰਬਾ, ਦੇਖੋ ਨੀਚੇ ਦੀ ਉਹ ਨਜ਼ਰ ਵੀ ਆ ਰਿਹਾ। ਉਸ ਤੋਂ ਬਾਅਦ ਜਿਹੜਾ ਅਸੀਂ ਆ ਪੇਸਟ ਬਣਾਇਆ ਮੈਦੇ ਤੇ ਕੋਰਨਫਲਾਵਰ ਦਾ, ਇਹ ਅਸੀਂ ਹਰੇਕ ਰੋਟੀ ਦੇ ਕਾਰਨਰਸ 'ਤੇ ਚੰਗੀ ਤਰ੍ਹਾਂ ਲਗਾਉਣਾ ਤੇ ਵਿੱਚ ਅਸੀਂ ਥੋੜ੍ਹਾ ਜਿਹਾ ਸੁੱਕਾ ਮੈਦਾ ਜਿਹੜਾ ਉਹ ਅਸੀਂ ਥੋੜ੍ਹਾ ਜਿਹਾ ਇਹਦੇ ਉੱਤੇ ਛਿੜਕ ਦੇਣਾ, ਸਪਰੈਡ ਕਰ ਦੇਣਾ। ਇਹ ਜਿਹੜੇ ਨੇ ਜਿਹੜਾ ਆਪਾਂ ਪੇਸਟ ਲਾਉਣਾ, ਇਹ ਕਾਰਨਰਸ 'ਤੇ ਜ਼ਰੂਰ ਲਾਉਣਾ, ਸੈਂਟਰ 'ਚ ਬੇਸ਼ੱਕ ਲੱਗੇ ਨਾ, ਬਟ ਆਪਾਂ ਇਹ ਕਾਰਨਰ ਦਾ ਜ਼ਰੂਰ ਕਾਰਨਰਸ 'ਤੇ ਜ਼ਰੂਰ ਲਾਉਣਾ। ਤੇ ਉਸ ਤੋਂ ਬਾਅਦ ਇਹ ਤੁਸੀਂ ਆਪਣੇ ਹੱਥ ਦੀ ਮਦਦ ਨਾਲ ਵੀ ਲਾ ਸਕਦੇ ਹੋ, ਜਿਹੜਾ ਬ੍ਰਸ਼ ਹੁੰਦਾ ਉਹਦੀ ਮਦਦ ਨਾਲ ਵੀ ਲਾ ਸਕਦੇ ਹੋ। ਇਸ ਤੋਂ ਬਾਅਦ ਅਸੀਂ ਜਿਹੜੀ ਇੱਕ ਰੋਟੀਆਂ ਆਪਾਂ ਵੇਲ ਕੇ ਰੱਖ ਲਈਆਂ ਨੇ ਸਾਈਡ ਤੇ, ਛੇ ਤੋਂ ਸੱਤ ਰੋਟੀਆਂ ਅਸੀਂ ਜਿਹੜੀਆਂ ਵੇਲੀਆਂ ਨੇ, ਜਿੰਨੇ ਪੇੜੇ ਕੀਤੇ ਸੀਗੇ, ਸਾਰਿਆਂ ਦੇ ਉੱਤੇ ਇਹ ਜਿਹੜਾ ਪੇਸਟ ਹੈ ਇੱਦਾਂ ਹੀ ਅਪਲਾਈ ਕਰਨਾ।
ਅਸੀਂ ਇੱਕ ਇੱਕ ਰੋਟੀ ਰੱਖੀ ਜਾਵਾਂਗੇ, ਇੱਦਾਂ ਉਹਦੇ ਉੱਤੇ ਪੇਸਟ ਲਾਈ ਜਾਵਾਂਗੇ, ਸਾਈਡਸ ਲਾਈ ਜਾਵਾਂਗੇ। ਇਸ ਤਰ੍ਹਾਂ ਕਰ ਕਰਕੇ ਤੁਹਾਡੀਆਂ ਜਿੰਨੀਆਂ ਵੀ ਰੋਟੀਆਂ, ਹਰੇਕ ਦੇ ਉੱਤੇ ਹੀ ਤੁਸੀਂ ਇੱਦਾਂ ਹੀ ਅਪਲਾਈ ਕਰਨਾ ਤੇ ਵਿੱਚ ਤੁਸੀਂ ਇੱਦਾਂ ਮੈਦਾ ਛਿੜਕਣਾ। ਇੱਦਾਂ ਕਰਨ ਦੇ ਨਾਲ ਜਿਹੜੀ ਸਾਡੀ ਪੈਟੀ ਹੈ ਨਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਖਸਤਾ ਬਣਦੀ ਹੈ। ਇਹ ਕਰਨ ਤੋਂ ਬਾਅਦ ਆ ਦੇਖੋ, ਮੇਰੀਆਂ ਜਿੰਨੀਆਂ ਲੇਅਰ ਸੀਗੀਆਂ ਉਹ ਮੈਂ ਸਾਰੀਆਂ ਬਣਾ ਲਈਆਂ ਨੇ। ਉਸ ਤੋਂ ਬਾਅਦ ਅਸੀਂ ਇੱਕ ਪਰੌਂਠੇ ਦੀ ਸ਼ੇਪ, ਜਿਸ ਤਰ੍ਹਾਂ ਆਪਾਂ ਪਰੌਂਠਾ ਬਣਾਉਂਦੇ ਹਾਂ, ਉੱਦਾਂ ਅਸੀਂ ਇਹਨੂੰ ਬਣਾ ਲਾਂਗੇ। ਬਹੁਤ ਹਲਕੇ ਹੱਥਾਂ ਨਾਲ, ਕਿਉਂਕਿ ਜਿਹੜਾ ਸਾਡਾ ਪੇਸਟ ਹੈ ਉਹ ਜ਼ਿਆਦਾ ਬਾਹਰ ਨਾ ਨਿਕਲੇ। ਤੇ ਅਸੀਂ ਇੱਦਾਂ ਕਰਕੇ ਇੱਕ ਆ ਪਰੌਂਠਾ ਦਾ ਉਹਦੀ ਤਰ੍ਹਾਂ ਤਿਆਰ ਕਰ ਲਾਂਗੇ ਇਹਨੂੰ। ਉਸ ਤੋਂ ਬਾਅਦ ਅਸੀਂ ਥੱਲੇ ਆਪਣਾ ਦੁਬਾਰਾ ਤੋਂ ਫੇਰ ਇਹਨੂੰ ਵੇਲਾਂਗੇ। ਚੰਗੀ ਤਰ੍ਹਾਂ ਅਸੀਂ ਇਹਨੂੰ ਵੇਲ ਕੇ ਥੋੜ੍ਹਾ ਜਿਹਾ ਲੰਬਾ ਕਰ ਲਾਂਗੇ। ਜਿਸ ਤਰ੍ਹਾਂ ਵੀ ਆਪਾਂ ਜਿੰਨਾ ਪਤਲਾ ਚਾਹੁੰਦੇ ਹਾਂ, ਜਿਸ ਤਰ੍ਹਾਂ ਦੀ ਪੈਟੀ ਦੀ ਹੈ ਨਾ, ਜਿੰਨਾ ਆਪਾਂ ਪਤਲਾ ਕਰਾਂਗੇ ਲੇਅਰ ਉਨੀ ਵਧੀਆ। ਤੁਸੀਂ ਮੋਟੀ ਵੀ ਕਰ ਸਕਦੇ ਹੋ, ਪਤਲੀ ਵੀ ਕਰ ਸਕਦੇ ਹੋ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਵੇਲ ਕੇ ਇਹਦੀਆਂ ਫੋਰ ਸਾਈਡਸ ਅਸੀਂ ਕੱਟ ਦਾਂਗੇ ਇੱਦਾਂ, ਜਿਹੜੀਆਂ ਐਕਸਟਰਾ ਨੇ, ਜਿਹੜੀ ਸਾਡੀ ਮਤਲਬ ਥੋੜ੍ਹੀਆਂ ਜਿਹੀਆਂ ਅੰਦਰ ਬਾਹਰ ਨਿਕਲੀਆਂ ਸੀ, ਅਸੀਂ ਇੱਦਾਂ ਕਰਕੇ ਇਹਨੂੰ ਕੱਟ ਲਾਂਗੇ। ਇਹ ਆਪਾਂ ਚਾਰੋਂ ਸਾਈਡਸ ਤੋਂ ਹੀ ਕੱਟਾਂਗੇ ਇਹਨੂੰ, ਕਿਉਂਕਿ ਕਿਤੋਂ ਐ ਨਹੀਂ ਕਿ ਕਿਸੇ ਸਾਈਡ ਤੋਂ ਬਰਾਬਰ। ਇਹ ਆਪਾਂ ਕੱਟਣ ਦੇ ਨਾਲ ਇੱਦਾਂ ਹੁੰਦਾ, ਜਿਹੜੀਆਂ ਸਾਡੀਆਂ ਲੇਅਰਸ ਪਰਤਾਂ ਅਸੀਂ ਬਣਾਈਆਂ ਨੇ ਨਾ ਰੋਟੀ ਦੀਆਂ, ਉਹ ਖੁੱਲ ਜਾਂਦੀਆਂ ਨੇ। ਤੇ ਇਹ ਜਿਹੜਾ ਐਕਸਟਰਾ ਸਾਡਾ ਹੈ ਮੈਦਾ, ਇਹ ਇਹਦੀ ਦੁਬਾਰਾ ਫੇਰ ਪੈਟੀ ਬਣ ਜਾਂਦੀ ਹੈ। ਤੇ ਅਸੀਂ ਜਿੰਨੀ ਕੁ ਪੈਟੀ ਬਣਾਉਣੀ ਆ, ਅਸੀਂ ਉਹਦਾ ਸਾਈਜ਼ ਇਸ ਤਰ੍ਹਾਂ ਕਰਕੇ ਪਹਿਲਾਂ ਲੈ ਲਾਂਗੇ, ਉਸ ਹਿਸਾਬ ਨਾਲ ਆਪਾਂ ਸਾਰੀ ਇਹਦੀ ਕਟਿੰਗ ਕਰਾਂਗੇ। ਅਸੀਂ ਇੱਦਾਂ ਕਟਿੰਗ ਕਰਨ ਤੋਂ ਬਾਅਦ ਇਹਦੇ 'ਚ ਜਿਹੜਾ ਅਸੀਂ ਆਲੂ ਦਾ ਮਿਕਸਚਰ ਤਿਆਰ ਕੀਤਾ ਸੀਗਾ, ਇਹਦੀ ਜਿਹੜੀ ਫਿਲਿੰਗ ਹੈ ਉਹ ਅਸੀਂ ਕਰਾਂਗੇ। ਅਸੀਂ ਇੱਦਾਂ ਦੇਖੋ ਚਾਰ ਇਸ ਤਰ੍ਹਾਂ ਇਹ ਕਰਕੇ ਬਣਾ ਲਈਆਂ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਦੁਬਾਰਾ ਤੋਂ ਫਿਰ ਅਸੀਂ ਵੇਲ ਕੇ ਪਤਲਾ ਕਰਾਂਗੇ। ਇਹ ਮੈਂ ਥੋੜ੍ਹੀਆਂ ਜਿਹੜੀਆਂ ਪੈਟੀਜ਼ ਨੇ ਨਾ ਵੱਡੀਆਂ ਬਣਾਈਆਂ ਨੇ, ਤੁਸੀਂ ਇਹਦੇ ਵਿੱਚੋਂ ਇੱਕ ਚੋਂ ਤੁਸੀਂ ਚਾਰ ਪੈਟੀਜ਼ ਬਣਾ ਸਕਦੇ ਹੋ ਆਰਾਮ ਨਾਲ। ਇੱਕ ਪੇੜੇ ਦੇ ਵਿੱਚੋਂ ਤੁਸੀਂ ਚਾਰ ਪੈਟੀਜ਼ ਬਣਾ ਸਕਦੇ ਹੋ। ਮੈਂ ਇਹ ਜਦੋਂ ਪਹਿਲਾਂ ਬਣਾਈਆਂ ਸੀਗੀਆਂ ਪੈਟੀਜ਼, ਤੇ ਉਹ ਮੇਰੀਆਂ ਉਸੇ ਟਾਈਮ ਹੀ ਖਤਮ ਹੋ ਗਈਆਂ ਸੀਗੀਆਂ ਤੇ ਉਦੋਂ ਰਿਕਾਰਡਿੰਗ ਨਹੀਂ ਹੋ ਪਾਈ ਸੀਗੀ। ਤੇ ਇਹ ਹੁਣ ਮੈਂ ਦੁਬਾਰਾ ਇਸੇ ਕਰਕੇ ਕਿ ਕਿੱਦਾਂ ਬਣੀਆਂ ਨੇ, ਤੇ ਇਹ ਮੈਂ ਬਣਾਉਣ ਵਾਸਤੇ ਤਾਂ ਤੁਹਾਨੂੰ ਦੁਬਾਰਾ ਇਹ ਕੀਤੀ। ਜਿਹੜੇ ਮੇਰੇ ਪਹਿਲਾਂ ਮਿਕਸਚਰ ਫਿਲਿੰਗ ਮੈਂ ਤਿਆਰ ਕੀਤੀ ਸੀ, ਉਹ ਮੇਰੀ ਉਸੇ ਟਾਈਮ ਹੀ ਬਣਾਉਂਦੇ ਸਾਰੀ ਖਤਮ ਹੋ ਗਈਆਂ ਸੀ, ਇੰਨੀਆਂ ਸਵਾਦ ਬਣੀਆਂ ਸੀਗੀਆਂ। ਤੁਸੀਂ ਇਹ ਘਰ 'ਚ ਜ਼ਰੂਰ ਬਣਾ ਕੇ ਟਰਾਈ ਕਰਿਓ। ਤੁਸੀਂ ਬਾਹਰ ਦੀ ਪੈਟੀ ਹੈ ਜਿਹੜੀ ਉਹ ਤੁਸੀਂ ਭੁੱਲ ਜਾਓਗੇ ਤੇ ਘਰ 'ਚ ਹੈਲਦੀ ਬਣਾ ਕੇ ਖਾਓਗੇ। ਇਸ ਤਰ੍ਹਾਂ ਆਪਾਂ ਫਿਲਿੰਗ ਕਰਨ ਤੋਂ ਬਾਅਦ ਫੋਰ ਸਾਈਡਸ ਦੇ ਉੱਤੇ ਪਾਣੀ ਲਗਾ ਕੇ ਇਹਨੂੰ ਇੱਦਾਂ ਚੰਗੀ ਤਰ੍ਹਾਂ ਬੰਦ ਕਰ ਦਾਂਗੇ। ਤੇ ਤੇਲ ਗਰਮ ਹੋ ਗਿਆ ਸਾਡਾ, ਉਸ ਤੋਂ ਪਹਿਲਾਂ ਅਸੀਂ ਪਾ ਕੇ ਦੇਖਾਂਗੇ ਕਿ ਇਹਦੇ ਵਿੱਚ ਮਤਲਬ ਵੀ ਇਹ ਕਿੰਨਾ ਕੁ ਗਰਮ ਹੋਇਆ, ਕਿ ਜ਼ਿਆਦਾ ਹੁੰਦੇ ਸਾਰ ਸੜ ਤਾਂ ਨਹੀਂ ਗਿਆ। ਪੈਟੀਜ਼ ਬਣਾਉਣ ਨੂੰ ਫਰਾਈ ਕਰਨ ਦਾ ਇਹਦਾ ਇੱਕੋ ਹੀ ਤਰੀਕਾ ਹੈ ਕਿ ਇਹਨੂੰ ਅਸੀਂ ਸਲੋ ਫਲੇਮ ਦੇ ਉੱਤੇ ਹੀ ਆਪਾਂ ਇਹਨੂੰ ਤਲਣਾ, ਅਸੀਂ ਇਹਨੂੰ ਹਾਈ ਫਲੇਮ 'ਤੇ ਨਹੀਂ ਕਰਨਾ, ਸਲੋ ਫਲੇਮ ਦੇ ਉੱਤੇ ਹੀ ਬਣਾਉਣਾ। ਦੇਖੋ ਤਾਂ ਹੀ ਇਹਦੀਆਂ ਜਿਹੜੀਆਂ ਸਾਈਡਸ 'ਤੇ ਹੁਣੇ ਜਿਹੜੀਆਂ ਆਪਾਂ ਲੇਅਰਸ ਬਣਾਈਆਂ ਸੀਗੀਆਂ ਨਾ, ਉਹ ਖੁੱਲ੍ਹ ਗਈਆਂ। ਜੇ ਅਸੀਂ ਥੋੜ੍ਹਾ ਜਿਹਾ ਇਹਨੂੰ ਫਾਸਟ 'ਤੇ ਕਰ ਦਾਂਗੇ, ਉਹ ਸਾਡੀ ਸੜ ਜਾਣਗੀਆਂ। ਇੱਕ ਤਾਂ ਉਹਦੇ ਨਾਲ ਫਾਸਟ ਕਰਨ ਨਾਲ ਪਾਉਂਦੇ ਸਾਰ ਹੀ ਇੱਕਦਮ ਸੜ ਗਈਆਂ ਤੇ ਉਹਦੀਆਂ ਲੇਅਰਸ ਆ ਜਿਹੜੀਆਂ ਉਹ ਨਹੀਂ ਖੁੱਲ੍ਹੀਆਂ। ਪੈਟੀਜ਼ ਬਣਾਉਣ ਦੇ ਵਿੱਚ ਇਹ ਬਹੁਤ ਸਿੰਪਲ ਤੇ ਬਹੁਤ ਈਜ਼ੀ ਹੈ, ਬਟ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ। ਇਹਦੇ ਵਿੱਚ ਇੱਕ ਤਾਂ ਆਪਾਂ ਆਇਲ, ਜਿਹੜਾ ਆਪਾਂ ਤੇਲ ਆ ਉਹ ਦੇਖਣਾ ਗਰਮ ਆ, ਉਹਨੂੰ ਸਲੋ ਦੇ ਉੱਤੇ ਬਣਾਉਣਾ, ਤੇ ਦੂਸਰੇ ਨੰਬਰ ਤੇ ਜਿਹੜਾ ਅਸੀਂ ਉਹ ਪੇਸਟ ਤਿਆਰ ਕੀਤਾ ਸੀਗਾ ਉਹਨੂੰ ਚੰਗੀ ਤਰ੍ਹਾਂ ਬਣਾਉਣਾ ਕੋਰਨਫਲਾਵਰ ਤੇ ਮੈਦਾ ਪਾ ਕੇ, ਤੇ ਉਹਦਾ ਚੰਗੀ ਤਰ੍ਹਾਂ ਪੇਸਟ ਇਹਨਾਂ ਦੋਨਾਂ ਦੇ ਉੱਤੇ ਹੀ ਜ਼ਿਆਦਾ ਇਹ ਹੁੰਦੀ ਹੈ। ਤੇ ਬਾਕੀ ਜਿਹੜੀਆਂ ਤੁਸੀਂ ਲੇਅਰਸ ਬਣਾਉਣੀਆਂ, ਉਹ ਚਾਰ ਬਣਾਉਣੀਆਂ, ਪੰਜ ਬਣਾਉਣੀਆਂ, ਛੇ ਬਣਾਉਣੀਆਂ, ਸੱਤ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਲੇਅਰਸ ਬਣਾਉਣੀ ਹੈ। ਜਿੰਨੀ ਲੇਅਰਸ ਬਣਾਓਗੇ ਉਨੀ ਹੋ ਜ਼ਿਆਦਾ Crispy ਤੇ ਉਹ ਖਸਤਾ ਬਣਦੀਆਂ ਨੇ, ਬਿਲਕੁਲ ਮਾਰਕੀਟ ਸਟਾਈਲ ਬਣਦੀਆਂ ਨੇ ਜਿੰਨੀ ਲੇਅਰਸ ਤੁਸੀਂ ਜ਼ਿਆਦਾ ਬਣਾਓਗੇ। ਇਹ ਮੇਰੀ ਛੇ ਤੋਂ ਸੱਤ ਲੇਅਰਸ ਦੀ ਪੈਟੀਸ ਸੀਗੀ ਕਿ ਜਿਹੜੀ ਬਣ ਕੇ ਤਿਆਰ ਹੈ, ਜਿਹੜੀ ਕਿ ਖਾਣ 'ਚ ਬਹੁਤ ਹੀ ਸਵਾਦ, ਤੇ ਦੇਖੋ ਇੰਨੀ Crispy ਬਣੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ Recipe ਪਸੰਦ ਆਈ ਹੋਏ। ਜੇ ਪਸੰਦ ਆਈ ਹੋਏਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਕੱਲ੍ਹ ਨੂੰ ਫੇਰ ਮਿਲਦੇ ਹਾਂ ਇੱਕ ਨਵੀਂ Recipe ਦੇ ਨਾਲ, ਕੁਝ ਨਵੀਂ ਚੀਜ਼ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। Bye bye.